ਬਾਲਮੀਕੀ ਭਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਏਅਰਪੋਰਟ ਜਾਮ ਕਰਕੇ ਪੁਲਿਸ ਵਿਰੁੱਧ ਕੀਤੀ ਗਈ ਨਾਅਰੇਬਾਜ਼ੀ। ਕਰੀਬ 2 ਘੰਟੇ ਤੱਕ ਰੱਖਿਆ ਏਅਰਪੋਰਟ ਰੋਡ ਜਾਮ। ਏਅਰਪੋਰਟ ਆਉਣ ਜਾਣ ਵਾਲੇ ਯਾਤਰੀਆਂ ਨੂੰ ਜਾਮ ਦੇ ਕਾਰਨ ਕਰਨਾ ਪਿਆ ਮੁਸ਼ਕਿਲਾਂ ਦਾ ਸਾਹਮਣਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਬਾਲਮੀਕੀ ਭਾਈਚਾਰੇ ਨੇ ਚੁੱਕਿਆ ਧਰਨਾ। ਬਾਲਮੀਕੀ ਭਾਈਚਾਰੇ ਦੇ ਵੱਲੋਂ ਅੱਜ ਯਾਨੀ ਕਿ ਬੁੱਧਵਾਰ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਨੂੰ ਜਾਮ ਕਰਕੇ ਪੁਲਿਸ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਬਾਲਮੀਕੀ ਭਾਈਚਾਰੇ ਦੇ ਵੱਲੋਂ ਪਿਛਲੇ ਦਿਨ ਇੱਕ ਮੀਟਿੰਗ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਤਾੜਨਾ ਦਿੱਤੀ ਗਈ ਸੀ ਕਿ ਉਹਨਾਂ ਦੇ ਕੁਝ ਮਸਲੇ ਨੇ ਜਿਨ੍ਹਾਂ ਦਾ ਪੁਲਿਸ ਪ੍ਰਸ਼ਾਸਨ ਹੱਲ ਨਹੀਂ ਕਰ ਰਿਹਾ। ਜਾਮ ਲਗਾ ਕੇ ਪ੍ਰਦਰਸ਼ਨ ਕਰ ਰਹੇ ਬਾਲਮੀਕੀ ਭਾਈਚਾਰੇ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ।
ਜੀ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ।
ਮੁਰਦਾਬਾਦ, ਮੁਰਦਾਬਾਦ।
ਨਾ ਸ਼ੇਰਗਿੱਲ ਅੱਜ ਜਿਹੜਾ ਏਅਰਪੋਰਟ ਰੋਡ ਤੇ ਪਿੰਡ ਰੰਡਾਲੇ ਦੇ ਭਗਵਾਨ ਵਾਲਮੀਕ ਮੰਦਿਰ ਤੋਂ ਬੇਅਦਬੀ ਨੂੰ ਲੈ ਕੇ ਜਿਹੜਾ ਅੱਜ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਸੰਤ ਸਮਾਜ ਜਿਹੜਾ ਅੱਜ ਧਰਨੇ ਦੇ ਵਿੱਚ ਬੈਠਾ ਵਾ, ਕਿਉਂਕਿ ਸਾਡਾ ਕੋਈ ਜਿਹੜਾ ਬਹਿਣ ਦਾ, ਆਮ ਜਨਤਾ ਨੂੰ ਪਰੇਸ਼ਾਨ ਕਰਨ ਦਾ ਕੋਈ ਮਨਸਾ ਨਹੀਂ ਆ। ਇਹ ਸਿਰਫ ਜਿਸ ਦਿਨ ਅਸੀਂ ਇਹ ਪਿੰਡ ਦੇ ਮਸਲੇ ਨੂੰ ਲੈ ਕੇ ADC ਸਾਹਿਬ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਇਹ ਸਾਰਾ ਮਸਲਾ ਧਿਆਨ 'ਚ ਲਿਆਇਆ ਸੀ ਤੇ ਉਹਨਾਂ ਨੂੰ ਦੱਸਿਆ ਵੀ ਸੀ ਵੀ ਧਰਨਾ ਲਵਾਉਣਾ ਜਾਂ ਨਾ ਲਵਾਉਣਾ ਵਾ, ਵੀ ਜਾਂ ਧਰਨਾ ਲਵਾਉਣਾ ਜਾਂ ਨਾ ਲਵਾਉਣਾ ਇਹ ਤੁਹਾਡੇ ਹੱਥ ਵੱਸ ਹੈ।
ਜੀ ਜੀ,
ADC ਸਾਹਿਬ ਨੇ ਸਾਡੀ ਗੱਲ ਨੂੰ ਅਣਗੌਲਿਆਂ ਕਰਦਿਆਂ ਪਰ ਸਮਾਜ ਦੀ ਆਵਾਜ਼ ਨੂੰ ਉਹਨਾਂ ਨੇ ਕਿਤੇ ਆਪਣਾ ਸਮਝਿਆ ਨਹੀਂ ਠੀਕ ਵੀ ਸਮਾਜ ਨੂੰ ਕਿਤੇ ਹੱਕ ਦੇ ਦਈਏ,
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਧਰੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਇਹਨਾਂ ਨੂੰ ਰੋਕਿਆ ਜਾਵੇ।
ਪਰ ਉਸੇ ਲੜੀ ਦੇ ਤਹਿਤ ਜਿਹੜਾ ਅੱਜ ਸਮਾਜ ਸੜਕਾਂ ਦੇ ਉੱਤੇ ਆ ਔਰ ਜਿਹੜਾ ਉੱਥੋਂ ਦੀ 23/11 ਦੀ ਜਿਹੜੀ 29, ਸੌਰੀ, 29/11 ਨੂੰ ਜਿਹੜੀ ਆਪਣਾ ਸਰਪੰਚ ਨੂੰ ਉੱਥੇ ਪਿੱਲਰ ਲਗਾਉਣ ਦੀ ਜਿਹੜੀ ਚਿੱਠੀ ਜਾਰੀ ਕੀਤੀ ਹੋਈ ਆ, ਪਰ ਨਾ ਤੇ BDO ਨੇ ਉੱਥੇ ਪਿੱਲਰ ਲਵਾਏ ਆ। ਇਹ ਸਿਰਫ ਜਿਹੜਾ ਪਿੰਡ ਰੰਡਾਲੇ ਦੇ ਵਿੱਚ BDO ਤੇ ਨਾਇਬ ਤਹਿਸੀਲਦਾਰ ਦੀ ਵਜ੍ਹਾ ਨਾਲ ਧਰਨਾ ਲੱਗਾ ਵਾ ਔਰ ਪੁਲਿਸ ਪ੍ਰਸ਼ਾਸਨ ਨੇ ਸਹਿਯੋਗ ਕੀਤਾ ਵਾ, ਕਿਉਂਕਿ ਉਹਦੇ ਵਿੱਚ ਜਿਹੜੀ ਉਹਨਾਂ ਦੀ ਕਾਰਵਾਈ ਕਰਨੀ ਸੀ ਉਹਨਾਂ ਕੀਤੀ ਆ, ਪਰ BDO ਤੇ ਜਿਹੜਾ ਨਾਇਬ ਤਹਿਸੀਲਦਾਰ ਆ ਤੇ ADC ਉਹਨੇ ਆ ਧਰਨਾ ਲਵਾਇਆ ਜੀ।
ਕਾਰਨ ਕੀ, ਮਸਲਾ ਕੀ ਸੀਗਾ ਜੀ?
ਮਸਲਾ ਜੀ ਪਿੰਡ ਰੰਡਾਲੇ ਦੇ ਵਿੱਚ ਭਗਵਾਨ ਵਾਲਮੀਕ ਮੰਦਿਰ ਦੀ ਜਿਹੜੀ ਬੇਅਦਬੀ ਹੋਈ ਉਹਦੇ ਕਾਰਨ।
ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ।
ਇਹ ਜੀ ਮਾਮਲਾ ਅੱਜ ਤੋਂ 2 ਸਾਲ ਹੋ ਗਏ ਆ ਔਰ ਮੱਝਾਂ ਲੰਘਦੇ ਨੂੰ ਤਾਂ ਘੱਟ ਤੋਂ 70 ਸਾਲ ਹੋ ਗਏ ਆ। ਉਹਨਾਂ ਨੂੰ ਜੇ ਕੋਈ ਡੱਕਦਾ ਤੇ ਉਹ ਗਾੜੀਓਂ ਬੰਦੇ ਨਾਲ ਉਹਦੀ ਮਾਰ ਕਟਾਈ ਕਰਦੇ ਆ। ਔਰ ਜੇ ਮੈਂ ਮੁੱਦਾ ਚੁੱਕਿਆ ਆ ਤੇ ਜੋ ਸਰਪੰਚ ਆ ਹੰਕਾਰੀ, ਜੋ ਹੰਕਾਰੀ ਸਰਪੰਚ ਆ, ਉਹਨਾਂ ਨੂੰ ਕੋ ਸਾਰਾ ਕੁਝ ਉਹ ਕਰਵਾ ਰਿਹਾ। ਉਹਨਾਂ ਨੂੰ ਕਹਿੰਦਾ ਤੁਸੀਂ ਇਹਦੀ ਮੰਦਰ ਦੇ ਅੱਗੋਂ ਦੀ ਮੱਝਾਂ ਲੰਘਾਓ। ਜਿਹੜੀਆਂ ਮੱਝਾਂ ਆ ਉਹ ਇੰਨੀ ਗੰਦਗੀ ਪਾਉਂਦੀਆਂ ਕਿ ਸਾਡੇ ਵਾਲਮੀਕ ਮਹਾਰਾਜ ਮੰਦਰ ਦੇ ਗਾੜੀ ਬਹੁਤ ਜ਼ਿਆਦਾ ਬੇਅਦਬੀ ਹੋ ਰਹੀ ਹੈ।
ਕਿੱਥੋਂ ਸਰਪੰਚ ਜੀ?
ਇਹ ਜੀ ਪਿੰਡ ਰਡਾਲਾ ਦਾ ਜੋ ਬਹੁਤ ਹੰਕਾਰੀ ਬੰਦਾ ਆ। ਕੱਲ੍ਹ ਵੀ ਉਹਨੂੰ ਪਤਾ ਸੀ ਕਿ ਮੇਰੇ ਖਿਲਾਫ ਇਹਨਾਂ ਨੇ ਧਰਨਾ ਦੇਣਾ ਔਰ ਮੇਰੇ ਘਰ ਦੇ ਬਾਹਰ ਆਣ ਕੇ ਬਹੁਤ ਗਾਲੀ ਗਲੋਚ ਕੀਤਾ ਔਰ ਮੇਰੀ ਮਾਤਾ ਨੂੰ ਸਾਰਾ ਉਹਦੀ ਮੈਂ ਮੌਕੇ 'ਤੇ ਵੀਡੀਓ ਬਣਾ ਕੇ ਵੀ SHO ਸਾਹਿਬ ਨੂੰ ਦਿੱਤੀ ਔਰ ਇਹਨਾਂ ਨੇ ਉਹਦੇ ਕਹਿੰਦੇ 750 ਕੀਤੀ ਆ। ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਜੋ ਬਣਦੀ ਸਹੀ ਕਾਰਵਾਈ ਉਹ ਕਰਕੇ ਇਹਨਾਂ ਦੇ ਤਿੰਨ ਤਿੰਨ ਉਹਦੇ ਮੁੰਡੇ ਆ ਇੱਕੋ। ਔਰ ਅਸੀਂ BDO ਨੂੰ ਬੇਨਤੀ ਕਰਦੇ ਹਾਂ ਕਿ BDO ਜੋ ਹੈ ਨਾ ਉਹ ਉਹਦੀ ਧੌਣ 'ਚ ਬਹੁਤ ਕਿੱਲਾ ਅੜਿਆ ਆ। ਉਹਨੂੰ SHO ਵੱਲੋਂ ਰਿਪੋਰਟ ਵੀ ਬਣਾ ਕੇ ਦਿੱਤੀ ਗਈ ਸੀ ਕਿ ਉੱਥੇ ਪਿੱਲਰ ਲਾ ਦਿਓ, ਉੱਥੇ ਬੇਅਦਬੀ ਹੁੰਦੀ ਆ। ਇਹ ਸਾਰਾ ਮੌਕਾ ਵੇਖਿਆ ਸੀ, ਲੇਕਿਨ ਜਿਹੜਾ BDO ਆ ਉਹ 'ਤੇ ਕੰਨ 'ਤੇ ਜੂੰ ਨਹੀਂ ਸਰਕ ਰਹੀ, ਉਹ ਬਿਲਕੁਲ ਉਹਨੂੰ ਲਾਈਟ ਨਹੀਂ ਲੈ ਰਿਹਾ, ਜਿਹਦੇ ਕਾਰਨ ਅੱਜ ਇਹ ਧਰਨਾ ਲੱਗਾ। ਔਰ ਤੀਜਾ ਮੈਟਰ ਹੈਗਾ ਸੀ ਸਾਡਾ ਗੜਿਆਂ ਦਾ, ਜਿਹਦੇ ਵਿੱਚ ਜਿਹੜੇ ਰੂੜੀ ਸੁੱਟਣ ਵਾਲੇ ਗੜੇ ਹੁੰਦੇ ਆ, ਉਹਨਾਂ ਸਾਡੇ ਐਸਸੀ ਸਮਾਜ ਦੇ ਗੜੇ ਵਾਲੇ ਆ ਔਰ ਸਾਨੂੰ ਘਰਾਂ ਦੇ ਵਿੱਚ ਕੂੜਾ ਰੱਖਣ ਵਾਸਤੇ ਮਜਬੂਰ ਕੀਤਾ ਗਿਆ, ਜਿਹਦੇ ਵਿੱਚ ਕਿ ਉਹ ਉਹਨੂੰ ਵੇਚ ਰਹੇ ਆ। ਔਰ ਉਹ ਮੇਰੀ ਮਾਤਾ ਗਈ ਸੀ ਉਹਨਾਂ ਨੂੰ ਡੱਕਣ ਵਾਸਤੇ, ਉਦੋਂ ਵੀ ਉਹਨਾਂ ਜਾਤੀ ਸੂਚਕ ਕੋਈ ਸ਼ਬਦ ਬੋਲੇ ਜੋ SP PBI ਸਾਹਿਬ ਕੋਲ ਪੈਂਡਿੰਗ ਕੰਪਲੇਂਟ ਪਈ ਆ। ਆਹ ਮੁੱਦਾ ਜੀ ਸਾਰਾ ਇਹ।
ਅੱਜ ਸਾਰਾ ਧਰਨਾ ਕਿਹੜੀ ਜਗ੍ਹਾ ਲਾਇਆ ਤੇ ਕਿਉਂ ਲਾਇਆ?
ਤੇ ਧਰਨਾ ਕਿਸ ਜਗ੍ਹਾ ਲੱਗਾ ਹੈ?
ਇਹ ਜੀ ਧਰਨਾ ਅੱਜ ਅਸੀਂ ਏਅਰਪੋਰਟ ਰੋਡ ਬੰਦ ਕੀਤਾ ਆ ਕਬੋ ਪੁਲੀ ਤੋਂ। ਅਸੀਂ ਇਹ ਪਹਿਲੋਂ ਹੀ ADC ਸਾਹਿਬ ਨੂੰ ਦੱਸਿਆ ਸੀ ਵੀ ਸਰ ਆਹ ਚੱਕਰ ਹੈਗਾ ਆ, ਔਰ ਲੇਕਿਨ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਜਦੋਂ ਦਾ ਧਰਨਾ ਲੱਗਾ, ਅਧਿਕਾਰੀਆਂ ਨਾਲ ਗੱਲ ਹੋਈ ਹੈ ਤੁਹਾਡੀ ਹੁਣ?
ਨਹੀਂ ਜੀ, ਅਸੀਂ ਪਹਿਲੇ 11 ਵਜੇ ਦੇ ਆਣ ਕੇ 12:30 ਵਜੇ ਤੱਕ ਅਧਿਕਾਰੀਆਂ ਨੂੰ ਉਡੀਕ ਰਹੇ ਸਾਂ ਕਿ ਅਸੀਂ ਕਿਸੇ ਨੂੰ ਸਾਡਾ ਮਨ ਨਹੀਂ ਸੀ ਪਰੇਸ਼ਾਨ ਕਰਨ ਦਾ, ਲੇਕਿਨ ਸਾਨੂੰ ਮਜਬੂਰਨ ਇਹ ਜਿਹੜਾ ਸਾਰਾ ਕੰਮ ਕਰਨਾ ਪਿਆ।
ਇਹ ਧਰਨਾ ਕਦੋਂ ਤੱਕ ਲੱਗਾ ਰਹੇਗਾ ਜੀ?
ਇਹ ਜੀ ਜਿੰਨਾ ਚਿਰ ਉਹ ਸਰਪੰਚ ਨੂੰ ਨਹੀਂ ਫੜ ਲੈ ਕੇ ਆਉਂਦੇ ਔਰ ਜਿੰਨਾ ਚਿਰ ਉਹ BDO ਜਿਹੜਾ ਉਹ ਇੱਥੇ ਆਣ ਕੇ ਇਹ ਨਹੀਂ ਮੰਨਦਾ ਕਿ ਮੈਂ ਕਿੰਨੇ ਦਿਨਾਂ ਦੇ ਵਿੱਚ ਕੰਮ ਕਰਾਂਗਾ, ਅਤੇ ਜੇ ਇਹ ਨਹੀਂ ਕਰਦਾ ਜਿੰਨੇ ਦਿਨਾਂ ਦੇ ਟਾਈਮ ਦੇਗਾ, ਉਸ ਤੋਂ ਜਿਹੜਾ ਅਗਲਾ ਸਟੈਪ ਆ ਉਹ ਫਿਰ ਨਹੀਂ ਸਾਰੀ ਰਣਨੀਤੀ ਬਣਾ ਕੇ ਫਿਰ ਇਸ ਤੋਂ ਵੱਡਾ ਸੰਘਰਸ਼ ਹੋਰ ਜਾਰੀ ਹੋਏਗਾ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਕਿ ਬਾਲਮੀਕੀ ਭਾਈਚਾਰੇ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰ ਦਿੱਤਾ ਜਾਵੇਗਾ।
ਇਹ ਰਡਾਲੇ ਪਿੰਡ ਦੇ ਵਿੱਚ ਇੱਕ ਗਲੀ ਆ, ਉਹਦੇ ਵਿੱਚ ਦੀ ਲੋਕੀ ਪਸ਼ੂ ਜਾਣ ਕੇ ਲੰਘਾਉਂਦੇ ਆ, ਜਿਹਦੇ ਵਿੱਚ ਇੱਕ ਮੰਦਿਰ ਆ ਤੇ ਇਹਨਾਂ ਨੂੰ ਇਤਰਾਜ਼ ਆ ਕਿ ਸਾਡੇ ਜਿਹੜੇ ਪਸ਼ੂ ਆ ਜਦੋਂ ਲੰਘਦੇ ਆ ਉਦੋਂ ਉਹ ਗੋਹਾ ਕੂੜਾ ਕਰਦੇ ਆ ਤੇ ਉਹਦੇ ਨਾਲ ਸਾਡੇ ਮੰਦਿਰ ਦੀਆਂ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਤੇ ਉਹਦੇ ਵਿੱਚ ਸਾਡਾ ਸਿਵਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋ ਕੇ SDM ਸਾਹਿਬ ਨਾਲ, BDO ਸਾਹਿਬ ਨਾਲ ਤੇ ਡਿਸਾਈਡ ਹੋ ਗਿਆ ਵਾ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਉਸ ਗਲੀ ਦੇ ਵਿੱਚ ਪਿੱਲਰ ਲਗਾ ਦੇਣੇ ਆ ਕਿ ਤਾਂ ਕਿ ਉਹਦੇ ਵਿੱਚ ਦੀ ਜਿਹੜੇ ਪਸ਼ੂ ਆ ਦੁਬਾਰਾ ਨਾ ਲੰਘਣ। ਰਾਤੀ ਸਾਡਾ ਇਹਨਾਂ ਨਾਲ ਕਮਿਟਮੈਂਟ ਹੋ ਗਈ ਸੀ ਵੀ ਅਸੀਂ ਧਰਨਾ ਨਹੀਂ ਲਗਾਵਾਂਗੇ, ਪਰ ਪਤਾ ਨਹੀਂ ਕਿਸ ਵਜ੍ਹਾ ਕਾਰਨ ਇਹਨਾਂ ਨੇ ਫੇਰ ਇਹ ਜਿਹੜਾ ਡਿਸੀਜਨ ਲਿਆ ਵਾ। ਹੁਣ ਵੀ ਸਾਡੀ ਇਹਨਾਂ ਨਾਲ ਗੱਲ ਹੋ ਗਈ ਆ, BDO ਸਾਹਿਬ ਇੱਥੇ ਆ ਰਹੇ ਆ, BDO ਇਹਨਾਂ ਨੂੰ ਵਿਸ਼ਵਾਸ ਦਿਵਾਊਗਾ ਤੇ ਸਾਰਾ ਕੁਝ ਜਿਹੜਾ ਠੀਕ ਹੋ ਜਾਊਗਾ।
ਜਿਹੜੇ ਯਾਤਰੀ ਜਿਹੜੇ ਏਅਰਪੋਰਟ ਨੂੰ ਆ ਰਹੇ, ਜਿਹਨਾਂ ਬਾਹਰ ਜਾਣਾ, ਉਹਨਾਂ ਨੂੰ ਕਿੰਨੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਉਹਨਾਂ ਦੇ ਅਸੀਂ ਰੂਟ ਡਿਵਰਟ ਕਰਾਤੇ ਆ ਮੁਲਾਜ਼ਮ ਲਾ ਕੇ, ਉਹਨਾਂ ਦਾ ਕੋਈ ਨੁਕਸਾਨ, ਟਾਈਮ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਬਾਕੀ ਜਿਹੜੀ ਆਮ ਪਬਲਿਕ ਆ, ਉਹ ਬਸ 10-15 ਮਿੰਟ ਦੇ ਵਿੱਚ ਵਿੱਚ ਅਸੀਂ ਟ੍ਰੈਫਿਕ ਜਿਹੜੀ ਆ ਚਾਲੂ ਕਰਾ ਦਾਂਗੇ।
ਬੇਸ਼ੱਕ ਬਾਲਮੀਕੀ ਭਾਈਚਾਰੇ ਦੇ ਵੱਲੋਂ ਆਪਣੀਆਂ ਮੰਗਾਂ ਦੇ ਲਈ ਇਹ ਧਰਨਾ ਰੋਡ ਜਾਮ ਕਰਕੇ ਲਗਾਇਆ ਗਿਆ, ਪਰ ਇਸ ਦੇ ਨਾਲ ਅੰਮ੍ਰਿਤਸਰ ਏਅਰਪੋਰਟ ਆਉਣ ਜਾਣ ਵਾਲੇ ਯਾਤਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅੰਮ੍ਰਿਤਸਰ ਸਾਹਿਬ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ, on air.